ਇਸੇ ਲਈ ਕਹਿੰਦੇ ਨੇ ਕਿ ਆਪਣੀ ਧੀ ਭਾਵੇਂ ਗਰੀਬ ਘਰ ਦੇ ਵਿੱਚ ਵਿਆਹ ਦੇਵੋ, ਪਰ ਦਾਜ ਦੇ ਲੋਭੀਆਂ ਦੇ ਘਰ ਨਾ ਵਿਆਹਵੋ। ਆ ਵੇਖ ਲਓ, 18 ਦਿਨ ਸਿਰਫ ਵਿਆਹ ਨੂੰ ਹੋਏ ਸੀ, ਹੱਥਾਂ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ, ਲਾਲ ਚੂੜਾ ਪਾਇਆ ਹੋਇਆ ਹੈ, ਪਰ ਹੁਣ ਇਸ ਧੀ ਦਾ ਸੰਸਕਾਰ ਕੀਤਾ ਜਾ ਰਿਹਾ ਹੈ, ਕਿਉਂਕਿ ਜੋ ਲੜਕੀ ਦਾ ਪਰਿਵਾਰ ਹੈ ਉਸਨੇ ਇਲਜ਼ਾਮ ਲਗਾਇਆ ਹੈ ਕਿ ਸਹੁਰੇ ਗੱਡੀ ਦੇ ਲਈ ਉਹਨਾਂ ਦੀ ਧੀ ਨੂੰ ਪਰੇਸ਼ਾਨ ਕਰ ਰਹੇ ਸੀ। ਕੁੜੀ ਦੇ ਭਰਾ ਨੇ ਕਿਹਾ ਕਿ ਅਸੀਂ ਇੱਕ ਗੱਡੀ ਨਹੀਂ ਦੇ ਪਾਏ, ਜਿਸ ਕਰਕੇ ਮੇਰੀ ਭੈਣ ਨੂੰ ਟੌਰਚਰ ਕੀਤਾ ਜਾ ਰਿਹਾ ਸੀ ਅਤੇ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਹੈ। ਇਸ ਵੱਡੇ ਇਲਜ਼ਾਮਾਂ ਦੇ ਨਾਲ ਉਹ ਆਪਣੀ ਭੈਣ ਨੂੰ ਜਿਹੜਾ ਹੈ ਉਹ ਗਵਾ ਚੁੱਕੇ ਨੇ। ਕਿੱਥੇ ਦਾ ਮਾਮਲਾ ਹੈ, ਕੀ ਕੁਝ ਹੋਇਆ, ਸਾਰਾ ਕੁਝ ਦੱਸਦੇ ਹਾਂ।
ਤੇ ਉੱਥੇ ਪਹੁੰਚਣ ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੈ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਆਪਣੀ ਕੁੜੀ ਨੂੰ ਕਿਸੇ ਗਰੀਬ ਘਰ ਦੇ ਵਿੱਚ ਵਿਆਹ ਦਿਓ, ਪਰ ਜੋ ਲਾਲਚੀ ਲੋਕ ਨੇ ਉਹਨਾਂ ਦੇ ਘਰੇ ਕਦੀ ਨਾ ਵਿਆਹੋ, ਕਿਉਂਕਿ ਇਹ ਮਾਮਲਾ ਸਾਹਮਣੇ ਆਇਆ ਹੈ ਜੀ ਅਬੋਹਰ ਦੀ ਕੁੜੀ ਦਾ ਹਰਿਆਣਾ ਦੇ ਵਿੱਚ ਵਿਆਹ ਹੋਇਆ ਸੀ। ਲੜਕੀ ਦੇ ਵਿਆਹ ਨੂੰ ਸਿਰਫ 18 ਦਿਨ ਹੋਏ ਸੀ ਕਿ ਹੁਣ ਉਸ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਇਹ ਲੜਕੀ ਜਿਸ ਦੀਆਂ ਤਸਵੀਰਾਂ ਤੁਸੀਂ ਵਿਆਹ ਦੇ ਜੋੜੇ ਦੇ ਵਿੱਚ ਵੇਖ ਰਹੇ ਹੋ, ਇਸ ਦਾ ਵਿਆਹ ਦਾ ਚਾਅ ਸਿਰਫ 18 ਦਿਨ ਦਾ ਰਿਹਾ। ਇਸ ਤੋਂ ਪਹਿਲਾਂ ਵੀ ਇੱਕ ਖਬਰ ਅਸੀਂ ਤੁਹਾਨੂੰ ਦਿਖਾਈ ਸੀ ਜਿਸ ਦੇ ਵਿੱਚ ਇੱਕ ਲੜਕੀ ਨੂੰ ਜੋ ਹੈ ਦਹੇਜ ਕਰਕੇ ਮਾਰ ਦਿੱਤਾ ਗਿਆ ਸੀ, ਤੇ ਹੁਣ ਇਸ ਖਬਰ ਨੇ ਹੈਰਾਨ ਕਰਕੇ ਰੱਖ ਦਿੱਤਾ ਹੈ। ਭਰਾ ਰੋਂਦਾ ਆਖ ਰਿਹਾ ਹੈ ਕਿ ਮੇਰੀ ਭੈਣ ਨੂੰ ਲਗਾਤਾਰ ਜੋ ਹੈ ਉਹ ਗੱਡੀ ਦੇ ਲਈ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਤੇਰੇ ਘਰਦਿਆਂ ਨੇ ਸਾਨੂੰ ਗੱਡੀ ਨਹੀਂ ਦਿੱਤੀ, ਤੇਰੇ ਘਰਦਿਆਂ ਨੇ ਸਾਨੂੰ ਗੱਡੀ ਨਹੀਂ ਦਿੱਤੀ, ਜਿਸ ਕਰਕੇ ਉਸ ਨੂੰ ਟੌਰਚਰ ਕੀਤਾ ਜਾ ਰਿਹਾ ਸੀ। ਉਸਨੇ ਦੱਸਿਆ ਕਿ ਜਦੋਂ ਮੇਰੀ ਭੈਣ ਜੋ ਹੈ ਤਕਰੀਬਨ 10 ਦਿਨ ਪਹਿਲਾਂ ਮੈਨੂੰ ਮਿਲਣ ਆਈ ਤਾਂ ਉਸਨੇ ਮੈਨੂੰ ਦੱਸਿਆ ਸੀ ਕਿ ਮੈਨੂੰ ਰੋਜ਼ ਉਹ ਗੱਡੀ ਦੇ ਲਈ ਸੁਣਾਉਂਦੇ ਨੇ, ਜਿਸ ਤੋਂ ਬਾਅਦ ਉਹ ਜਦੋਂ ਆਪਣੀ ਭੈਣ ਨੂੰ ਦੁਬਾਰਾ ਮਿਲਣ ਗਿਆ ਤੇ ਉਸਦੀ ਭੈਣ ਦੇ ਮੂੰਹ ਦੇ ਵਿੱਚ ਝੱਗ ਆ ਰਿਹਾ ਸੀ। ਉਸਨੇ ਵੱਡੇ ਇਲਜ਼ਾਮ ਆਪਣੇ ਭੈਣ ਦੇ ਸਹੁਰਿਆਂ ਤੇ ਲਗਾਏ ਨੇ ਕਿ ਉਹਨਾਂ ਨੇ ਹੀ ਸਾਡੀ ਭੈਣ ਨੂੰ ਜਿਹੜਾ ਹੈ ਉਹ ਮਾਰਿਆ ਹੈ। ਸੋ ਦਾਜ ਦਾ ਇਹ ਪਹਿਲਾ ਕੇਸ ਨਹੀਂ ਹੈ, ਦਾਜ ਦੇ ਹੋਰ ਵੀ ਬਹੁਤ ਸਾਰੇ ਕੇਸ ਜਿਹੜੇ ਨੇ ਸਾਹਮਣੇ ਆਏ ਨੇ। ਦਾਜ ਦੇ ਕਰਕੇ ਬਹੁਤ ਸਾਰੀਆਂ ਧੀਆਂ ਜਿਹੜੀਆਂ ਨੇ ਉਹ ਮਾਰ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਦਾਜ ਵਰਗਾ ਇਹ ਗੰਦਾ ਸਿਸਟਮ ਰੁਕੇਗਾ ਜਾਂ ਨਹੀਂ ਰੁਕੇਗਾ ਇਹ ਤਾਂ ਨਹੀਂ ਪਤਾ ਹੈ, ਪਰ ਦਾਜ ਕਰਕੇ ਬਹੁਤ ਸਾਰੀਆਂ ਧੀਆਂ ਜਿਹੜੀਆਂ ਨੇ ਉਹ ਸੂਲੀ ਚੜ੍ਹਦੀਆਂ ਨੇ, ਬਹੁਤ ਸਾਰੀਆਂ ਧੀਆਂ ਜਿਹੜੀਆਂ ਨੇ ਉਹ ਇਸ ਦੁਨੀਆ ਦੀ ਜੰਗ ਨੂੰ ਹਾਰ ਜਾਂਦੀਆਂ ਨੇ। ਇਹ ਜਿਹੜੇ ਲਾਲਚੀ ਲੋਕ ਨੇ ਇਹ ਕਿਵੇਂ ਧੀਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਨੇ। ਅੱਜ ਮੁੰਡੇ ਜਿਹੜੇ ਨੇ ਉਹ ਕੋਈ 10 ਲੱਖ ਦੇ ਵਿੱਚ ਵਿਕ ਰਿਹਾ ਹੈ, ਕੋਈ 8 ਲੱਖ ਦੇ ਵਿੱਚ ਵਿਕ ਰਿਹਾ ਹੈ। ਅੱਜ ਮੁੰਡੇ ਜਿਹੜੇ ਨੇ ਉਹ ਗੱਡੀ ਦਾ ਡਿਮਾਂਡ ਵੀ ਜਿਹੜਾ ਹੈ, ਕਿਸੇ ਨੂੰ ਫੋਰਚੂਨਰ ਚਾਹੀਦਾ ਤੇ ਕਿਸੇ ਨੂੰ ਥਾਰ ਚਾਹੀਦਾ ਹੈ, ਪਰ ਉਹ ਇੱਕ ਵਾਰ ਵੀ ਉਸ ਧੀ ਬਾਰੇ ਨਹੀਂ ਸੋਚਦੇ, ਉਸ ਮਾਂ-ਬਾਪ ਬਾਰੇ ਨਹੀਂ ਸੋਚਦੇ ਜੋ ਆਪਣੀ ਇਕਲੌਤੀ ਜਿਗਰ ਦਾ ਟੁਕੜਾ ਤੁਹਾਨੂੰ ਦਿੰਦੀ ਹੈ। ਤੁਸੀਂ ਉਸ ਜਿਗਰ ਦੇ ਟੁਕੜੇ ਦੇ ਨਾਲ ਕੀ ਕਰਦੇ ਹੋ, ਇਹ ਜਦੋਂ ਨਿਊਜ਼ ਦੇ ਵਿੱਚ ਖਬਰ ਆਉਂਦੀ ਹੈ ਉਦੋਂ ਹੀ ਪਤਾ ਲੱਗਦਾ ਹੈ। ਸੋ ਅਜਿਹੇ ਦਾਜ ਦੇ ਲੋਭੀਆਂ ਦੇ ਬਾਰੇ ਤੁਸੀਂ ਕੀ ਕਹੋਗੇ, ਜਿਹੜੇ ਲੋਕ ਧੀਆਂ ਦੀ ਕਦਰ ਘੱਟ ਅਤੇ ਪੈਸਿਆਂ ਦੀ ਕਦਰ ਵੱਧ ਕਰਦੇ ਨੇ? ਅਜਿਹੇ ਲੋਕਾਂ ਬਾਰੇ ਤੁਹਾਡੀ ਕੀ ਸਲਾਹ ਹੈ, ਅਜਿਹੇ ਲੋਕਾਂ ਬਾਰੇ ਕੀ ਕਹੋਗੇ, ਜ਼ਰੂਰ ਦੱਸਣਾ।